ਆਹ ਬੂਟਾ ਲਾਜਵੰਤੀ ਆ, ਕੋਈ ਇਹਨੂੰ ਛੂਈ ਮੂਈ ਕਹਿੰਦਾ ਵਾ। ਇਹ ਆਪਾਂ ਛੋਟੇ ਹੁੰਦੇ ਵੀ ਵੇਖਦੇ ਰਹੇ ਆ, ਜਦੋਂ ਇਹਨੂੰ ਹੱਥ ਲਾਉਂਦੇ ਸੀ ਨਾ ਤੇ ਸ- ਕਮਲਾ ਜਾਂਦਾ ਸੀ, ਹਨਾ? ਤੁਸੀਂ ਸਭ ਨੇ ਦੇਖਿਆ ਵਾ। ਪਰ ਜਿਹੜੇ ਇਹਦੇ ਆ ਲੱਗੇ ਆ ਬੀ, ਆ ਦੇਖਿਓ, ਜੇ ਜ਼ਿਆਦਾ ਹੱਥ ਲਾ ਦਈਏ ਤਾਂ ਜ਼ਿਆਦਾ ਕਮਲਾ ਜਾਂਦਾ ਵਾ। ਇਹਦੇ ਬੀਆਂ ਦੇ ਗੁਣ ਬਹੁਤ ਆ। ਆਯੁਰਵੈਦ ਦੇ ਵਿੱਚ ਇਹ ਬਹੁਤ ਚਮਤਕਾਰੀ ਆ ਜਿਹੜੇ ਹੈਗੇ, ਘਰਾਂ ਦੇ ਵਿੱਚ ਲਾਉਣੀ ਵੀ ਚਾਹੀਦੀ ਆ। ਵੈਸੇ ਵੀ ਇਹਦੇ ਗੁਣ ਆ, ਪਰ ਇਹ ਬੜੇ ਕੰਮ ਦਾ ਪੌਦਾ। ਇਹਦੇ ਬੀਜ ਆ ਜਿਹੜੇ, ਤੁਸੀਂ ਗੂਗਲ ਤੇ ਪੜ੍ਹ ਲਿਓ ਕਿੰਨੇ ਗੁਣਕਾਰੀ ਆ ਤੇ ਬਿਮਾਰੀਆਂ ਵਾਸਤੇ ਕਿੰਨੇ ਚੰਗੇ। ਬਹੁਤ ਦਵਾਈਆਂ ਦੇ ਵਿੱਚ ਇਹ ਪੈਂਦੇ ਆ। ਇਹ ਹੁਣ ਸੁ- ਹਰੇ ਆ, ਬਾਅਦ 'ਚ ਸੁੱਕ ਕੇ ਬਰਾਊਨ ਜਿਹੇ ਹੋ ਜਾਂਦੇ, ਬਰੀਕ ਬਰੀਕ ਭੂਰੇ ਰੰਗ ਦੇ। ਠੀਕ ਆ? ਤੇ ਵੇਖੋ ਯਾਰ ਕੀ ਚੀਜ਼ ਪ੍ਰਮਾਤਮਾ ਨੇ ਪੈਦਾ ਕੀਤੀ ਹੈ ਨਾ, ਕਮਲਾ ਜਾਂਦਾ ਵਾ। ਤੁਸੀਂ ਇਹਨੂੰ ਕੀ ਕਹਿੰਦੇ ਹੋ, ਜਰੂਰ ਦੱਸਿਓ ਕਮੈਂਟ ਕਰਕੇ। ਕੋਈ ਸ਼ੂਈ ਮੂਈ ਕਹਿੰਦਾ, ਵੈਸੇ ਇਹਨੂੰ ਲਾਜਵੰਤੀ ਕਹਿੰਦੇ ਆਯੁਰਵੈਦ ਦੇ ਵਿੱਚ, ਜੇ ਮੈਂ ਗਲਤ ਨਾ ਹੋਵਾਂ ਤਾਂ। ਦੇਖਿਓ, ਥੋੜੇ ਟਾਈਮ ਬਾਅਦ ਆ ਸਾਰੇ ਕਮਲਾ ਗਈ। ਥੋੜੇ ਟਾਈਮ ਬਾਅਦ ਇਹਨੇ ਫੇਰ ਕਿੰਨੀ ਜ਼ਿਆਦਾ ਕੋਮਲ ਹੋਊਗੀ, ਜਿਹੜੇ ਆਪਣੇ ਹੱਥ ਲਾਉਣ ਨਾਲ ਜਾਂ ਹਵਾ ਦੇ ਨਾਲ ਵੀ ਇਕੱਠੀ ਹੋ ਜਾਂਦੀ ਆ। ਦੇਖਿਓ, ਹੱਥ ਲੱਗ ਗਿਆ। ਠੀਕ ਆ, ਧੰਨਵਾਦ ਜੀ। ਆ ਦੇਖਿਓ, ਆ ਦੇਖੋ, ਇਹ ਆ ਦੇਖਿਓ, ਲੈ ਫੋਲਡ ਹੋ ਜਾਂਦੀ ਹੈ ਨਾ, ਜਿਵੇਂ ਚ ਜਾਨ ਜਾਦੂ ਹੁੰਦਾ ਜਿਵੇਂ। ਠੀਕ ਹੈ ਜੀ।